ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਵਕਤ ਮੈਂ ਦਿੱਲੀ ਦੇ ਲਾਜਪਤ ਨਗਰ ਵਿੱਚ ਖੜਾ ਇੱਥੇ ਮੈਟਰੋ ਸਟੇਸ਼ਨ ਆ ਉਸ ਮੈਟਰੋ ਸਟੇਸ਼ਨ ਦੇ ਬਿਲਕੁਲ ਕਰੀਬ ਖੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਭਗਵੰਤ ਮਾਨ ਦੀ ਮਸ਼ਹੂਰੀ ਦਾ 10 ਲੱਖ ਬੀਮਾ ਯੋਜਨਾ ਦਾ ਕਿੰਨਾ ਵੱਡਾ ਬੋਰਡ ਲੱਗਿਆ ਜੀ ਔਰ ਬਿਲਕੁਲ ਇਹਦੇ ਆਪੋਜ਼ਿਟ ਡਿਫੈਂਸ ਕਲੋਨੀ ਆ ਔਰ ਇੱਦਾਂ ਓਨਟਾ ਹੀ ਵੱਡਾ ਬੋਰਡ ਡਿਫੈਂਸ ਕਲੋਨੀ ਦੇ ਵਿੱਚ ਲੱਗਿਆ ਹੋਇਆ ਵਾ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜਿਹੜੇ ਬੋਰਡ ਨੇ ਇਹਦਾ ਕੁਝ ਲੱਖ ਰੁਪਇਆ ਇੱਕ ਮਹੀਨੇ ਦਾ ਕਿਰਾਇਆ ਹੋਵੇਗਾ ਬਿਕੋਜ਼ ਕੋਈ ਫ੍ਰੀ ਤਾਂ ਸਪੇਸ ਨਹੀਂ ਲੰਗਾ ਔਰ ਦਿੱਲੀ ਕਿੱਡੀ ਵੱਡੀ ਕਿੱਡਾ ਵੱਡਾ ਸ਼ਹਿਰ ਆ ਮੇਰਾ ਖਿਆਲ ਹੈ ਦਿੱਲੀ ਦੇ ਵਿੱਚ ਇਦਾਂ ਦੇ ਘੱਟੋ-ਘੱਟ ਸੈਂਕੜੇ ਬੋਰਡ ਕੱਲੇ ਸੜਕਾਂ ਸੁਬਕਾਂ ਤੇ ਮੈਟਰੋ ਸਟੇਸ਼ਨਾਂ ਤੇ ਲਾਏ ਹੋਣਗੇ ਫਿਰ ਰੇਲਵੇ ਸਟੇਸ਼ਨਾਂ ਤੇ ਅਲੱਗ ਨੇ ਫਿਰ ਇਲੈਕਟ੍ਰੋਨਿਕ ਬੋਰਡ ਨੇ ਜਿਹੜੇ 에ਅਰਪੋਰਟ ਤੇ ਲੱਗੇ ਹੋਏ ਨੇ ਸਾਰੇ 에어ਪੋਰਟਾਂ ਤੇ ਦਿੱਲੀ ਸਵੇਤ ਮੇਰਾ ਬੇਟਾ ਗਿਆ ਗੋਆ ਮਹਤਾਬ ਸਿੰਘ ਖੇੜਾ ਪਿਛਲੇ ਦਿਨੀ ਗੋਆ ਦੇ 에어ਪੋਰਟ ਤੇ ਇਲੈਕਟ੍ਰੋਨਿਕ ਬੋਰਡ ਸਿੱਗੇ ਇਸ ਤੋਂ ਇਲਾਵਾ ਸਿਨੇਮਾ ਘਰਾਂ ਦੇ ਵਿੱਚ ਇਸ ਤੋਂ ਇਲਾਵਾ ਪਬਲਿਸਿਟੀ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਕਿੱਥੇ ਕਰ ਰਹੀ ਆ ਸਾਰੇ ਦੇਸ਼ਾਂ ਅਖਬਾਰਾਂ ਦੇ ਵਿੱਚ ਸਾਰੇ ਦੇਸ਼ ਤੇ ਨੈਸ਼ਨਲ ਟੈਲੀਵਿਜ਼ਨ ਦੇ ਵਿੱਚ ਮੇਰਾ ਆਪਣਾ ਮੋਟਾ-ਮੋਟਾ ਅੰਦਾਜ਼ਾ ਵਾ ਕਿ ਇਹ ਇਸ ਤਰ੍ਹਾਂ ਦੀ ਮੈਗਾ ਪਬਲਿਸਿਟੀ ਸ਼ਾਇਦ ਘਟੋ-ਘਟ ਪੰਜਾਬ ਸਰਕਾਰ ਨੂੰ ਸਾਲ ਦਾ 1000 ਕਰੋੜ ਰੁਪਏ ਤੋਂ ਖਰਚਾ ਉੱਤੇ ਪੈਂਦਾ ਹੋਵੇਗਾ ਇਹਦਾ ਮਤਲਬ 5 ਸਾਲਾਂ ਚ ਇਹਨਾਂ ਨੇ ਘੱਟੋ ਘੱਟ 5000 ਕਰੋੜ ਰੁਪਇਆ ਤੁਹਾਡਾ ਅਤੇ ਸਾਡਾ ਬਰਬਾਦ ਕੀਤਾ ਸਿਰਫ ਮਸ਼ਹੂਰੀ ਤੇ اچھا ਮੈਨੂੰ ਦੱਸੋ ਕਿ ਦਿੱਲੀ ਵਾਲਿਆਂ ਨੂੰ ਇਸ ਸਕੀਮ ਦਾ ਕੀ ਲਾਭ ਹੈ ਜੀ ਇਹ ਸਕੀਮ ਪਹਿਲੀ ਗੱਲ ਤਾਂ ਬੋਗਸ ਹੈ ਪੰਜਾਬ ਦੇ ਵਿੱਚ ਲੇਕਿਨ ਜੇ ਪੰਜਾਬ ਦੇ ਵਿੱਚ ਕੋਈ ਸਕੀਮ ਚਲਾਈ ਆ ਉਹਦੀ ਦਿੱਲੀ ਵਾਲਿਆਂ ਨੂੰ ਕੀ ਲਾਭ ਆ ਔਰ मैं इस स्कीम बारे पहला जानकारी दिल्ली वालों को हिंदी च देना चाहना दिल्ली के भाइयों और बहनों ये आपको मूर्ख बना रहा है इंसान जैसे केजरीवाल ने आपको 10 साल मूर्ख बना के रखा अब ये पंजाब की सरकार का पैसा केजरीवाल की जो गिरी हुई शाख है उसको उठाने के लिए यहां पर लगा दिया कि देखो हमारी सरकार पंजाब में 10 लाख का कैशलेस बीमा दे रही है ये झूठ है क्योंकि अगर आप पंजाब में जाओगे आपको पता लगेगा ये जो आ, उन्होंने प्रोग्राम बनाया दस लाख हेल्थ इंश्योरेंस का इसमें तेईस बीमारियों का बीमारियों का पैकेज है हार्ट की बीमारी का एक लिमिट है चालीस हजार इसी तरह से लिवर के प्रॉब्लम की अलग लिमिट है और इसी तरह लंग्स की प्रॉब्लम है इसी तरह ही ऑर्थोपेडिक्स की आ, लिमिट है मतलब हर बीमारी को तेईस बीमारी का पैकेज बना दिया और उसमें बोल दिया कि अगर आपको कोई प्रॉब्लम होगी तो इतना हम देंगे फर्ज करो किसी को हार्ट की इश्यू हो गया उसको स्टेंट डालना है या बाईपास सर्जरी करनी है वो तो लाखों में खर्चा होगा लेकिन ये बोलेंगे हम तो आपको सिर्फ चालीस हजार देंगे इस स्कीम के तहत बाकी का पैसा आप अपने खुद खर्च करो ये पंजाब के लोग अच्छी तरह समझ चुके हैं तो अब ये दिल्ली में ये लगाने का मतलब इनका है कि देखो हमारी सरकार पंजाब में कितना अच्छा काम कर रही है ਆਪ ਕੇਜਰੀਵਾਲ ਕੋ ਦੁਬਾਰਾ ਵਾਪਸ ਲੇਕੇ ਇਸ ਝਾਂਸੇ ਮੇ ਮਤ ਆ ਜਾਣਾ ਔਰ ਇਸ ਤਰ੍ਹਾਂ ਕੇ ਬਹੁਤ ਸਾਰੇ ਫਰਾਡ ਇਹ ਲੋਕ ਵਹਾਂ ਪਰ ਕਰ ਰਹੇ ਔਰ ਇੰਦਾ ਦੀ ਜਿਹੜੀ ਪਬਲਿਸਿਟੀ ਜਿਹੜੀ ਕੀਤੀ ਨਾ ਦਿੱਲੀ ਚ ਇਹ ਥੋੜੇ ਦਿਨ ਪਹਿਲਾਂ ਮੇਰਾ ਇੱਕ ਦੋਸਤ ਆ ਆਪਣੇ ਸਾਬ ਦਾ ਬੜਾ ਅਜ਼ੀਜ਼ ਆ ਗੁਰ ਅਮਨੀਤ ਸਿੰਘ ਮੰਗਟ ਉਹ ਮਜ਼ਦੂਰ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ੰਭੂ ਬੈਠੇ ਸੀ ਨੌਜਵਾਨ ਆਪਣਾ ਬਹੁਤ ਅੱਛਾ ਵਾ ਉਹਨੇ ਨਾ ਇੱਕ ਰਕਾਬगंज ਸਾਹਿਬ ਗੁਰਦੁਆਰਾ ਸਾਹਿਬ ਦੇ ਬੱਸ ਸ਼ੈਲਟਰ ਤੇ ਇਧਰੋਂ ਕਿਤੇ ਹੀ ਛੋਟਾ ਬੋਟ ਦਿਖਾ ਕੇ ਤੇ ਲੋਕਾਂ ਨੂੰ ਪੁੱਛਿਆ ਕਿ ਦਿੱਲੀ ਵਿੱਚ ਪਬਲਿਸਿਟੀ ਕਰਨ ਦਾ ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਪੈਸਾ ਖਰਚਦਾ ਕਿਤੋਂਕ ਬਣਦੀ ਆ ਔਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਕਦੀ ਆ ਰਾਜਸਥਾਨ ਦੀ ਸਰਕਾਰ ਦੀ ਪਬਲਿਸਿਟੀ ਪੰਜਾਬ 'ਚ ਕੇਰਲਾ ਦੀ ਸਰਕਾਰ ਦੀ ਪਬਲਿਸਿਟੀ ਪੰਜਾਬ 'ਚ ਤਾਮਿਲਨਾਡੂ ਦੀ ਸਰਕਾਰ ਦੀ ਪਬਲਿਸਿਟੀ ਸਰਕਾਰ 'ਚ ਚਲੋ ਗਵਾਂਡੀ ਰਾਜ ਹਰਿਆਣੇ ਦੀ ਪਬਲਿਸਿਟੀ ਪੰਜਾਬ ਦੇ ਕੰਡਾਂ ਤੇ バス ਛੱਡਿਆਂ ਤੇ ਹਵਾਈ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਤੇ ਕਦੀ ਦੇਖੀ ਤੁਸੀਂ ਇਹਦਾ ਮਤਲਬ ਆ ਕਿ ਸਾਡਾ ਪੈਸਾ ਬਹੁਤ ਪੂਰੀ ਤਰ੍ਹਾਂ ਨਾਲ ਪੰਜਾਬ ਦਾ ਆਪਣੀ ਮਸ਼ਹੂਰੀ ਵਾਸਤੇ ਇੱਥੇ ਲਟਾਇਆ ਜਾ ਰਿਹਾ ਵਾ ਔਰ ਮੈਂ ਸਮਝਦਾ ਇਹਦੇ ਬਹੁਤ ਵੱਡਾ ਸਕੈਮ ਆ ਇਹ ਜਦੋਂ ਵਾਹਿਗੁਰੂ ਕਰੇ ਸਰਕਾਰ ਬਦਲੇਗੀ ਇਹ ਸਾਰੀ ਪਬਲਿਸਿਟੀ ਡਿਪਾਰਟਮੈਂਟ ਦਾ ਜਿਹੜੀ ਜਿਹੜਾ ਪੰਜਾਬ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਆ ਉਹਦੀ ਆਡਿਟਿੰਗ ਹੋਵੇਗੀ ਹਰ ਆਡਿਟ ਵਿੱਚ ਸਾਰੀਆਂ ਕੰਪਨੀਆਂ ਨੇ ਕਿੰਨੇ ਪੈਸੇ ਦੇ ਠੇਕੇ ਲਏ ਕਿਉਂਕਿ ਇੱਥੇ ਸ਼ਾਇਦ ਕੋਈ ਫ੍ਰੈਂਚ ਕੰਪਨੀ ਦਾ ਨਾਮ ਲਿਖਿਆ ਹੋਵੇਗਾ ਮੈਨੂੰ ਹੁਣ ਦਿਸ ਰਿਹਾ ਡੀਕੌਕਸ ਆ ਦਿੱਲੀ ਵਿੱਚ ਤੇ ਸਾਰੀਆਂ ਬਾਹਰਲੀਆਂ ਕੰਪਨੀਆਂ ਨੇ ਗੈਰ ਪੰਜਾਬੀ ਇਹਨਾਂ ਨੂੰ ਹਜ਼ਾਰਾਂ ਕਰੋੜਾ ਰੁਪਏ ਦੇ ਠੇਕੇ ਦਿੱਤੇ ਗਏ ਨੇ ਇਹਦਾ ਆਡਿਟ ਕਰਾਇਆ ਜਾਵੇਗਾ ਔਰ ਆਡਿਟ ਕਰਾਉਣ ਤੋਂ ਬਾਅਦ ਇਹਦੇ ਚ ਕਿੰਨਾ ਕਮਿਸ਼ਨ ਖਾਦਾ ਗਿਆ ਕਿਉਂਕਿ ਮੈਂ ਨਹੀਂ ਮੰਨਦਾ ਕਿ ਆਹ ਜਿਹੜੀ ਪਬਲਿਸਿਟੀ ਆ ਜਾਂ ਜਿਹੜੀ ਦੇਸ਼ਵਿਧ ਪਬਲਿਸਿਟੀ ਕੀਤੀ ਜਾ ਰਹੀ ਆ ਇਹਦੇ ਜੋ ਬਗੈਰ ਕਮਿਸ਼ਨ ਤੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਠਿੱਕੇ ਦਿੱਤੇ ਹੋਣਗੇ ਇਹਨਾਂ ਨੂੰ ਵਿਧਾ ਚੜਾ ਕੇ ਬੋਲੀਆਂ ਚੜਾ ਕੇ ਠਿੱਕੇ ਦਿੱਤੇ ਜਾਂਦੇ ਮੁੜ ਕੇ ਪੈਸਾ ਵਾਪਸ ਖਾਦਾ ਜਾਂਦਾ ਪੰਜਾਬ ਵਿੱਚ ਕੋਈ ਮਸ਼ਹੂਰੀ ਜਿਹੜੀ ਅੱਜ ਤੁਸੀਂ ਦੇਖ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਜਿਹੜਾ ਦਿਹਾੜਾ ਮਨਾਇਆ ਗਿਆ ਪੰਜਾਬ ਦੇ ਸਾਰੇ ਖੰਭੇ ਪਰ ਦਿੱਤੇ ਗਏ ਪੰਜਾਬ ਦੇ ਸਾਰੇ ਜਿਹੜੇ ਬੱਸ ਅੱਡੇ ਪੰਜਾਬੀਆਂ ਬੱਸਾਂ ਦੇ ਮਗਰ ਪੋਸਟਰ ਠੋਕਦੇ 15-20 ਦਿਨ ਬਾਅਦ ਨਵਾਂ ਪੋਸਟਰ ਠੋਕ ਦਿੰਦੇ ਨੇ ਉਹ ਸਾਰਾ ਗੈਰ ਪੰਜਾਬੀਆਂ ਨੂੰ ਠੇਕੇ ਦਿੱਤੇ ਗਏ ਨੇ ਪਿਛਲੇ ਦਿਨੀ ਚ ਮੈਂ ਦਿਖਾ ਦਿੱਤਾ ਸੀਗਾ ਕਿ ਤੋਂ ਮਹਾਰਾਸ਼ਟਰਾ ਦੀਆਂ ਬੰਬੇ ਦੀਆਂ ਕੰਪਨੀਆਂ ਉਹਨਾਂ ਨੂੰ 16 ਕਰੋੜ ਰੁਪਇਆ ਸਿਰਫ ਕੰਟੈਂਟ ਡਿਜ਼ਾਈਨਿੰਗ ਦਾ ਸਿਰਫ ਮਤਲਬ ਪਬਲਿਸਿਟੀ ਦਾ ਮੁੱਦਾ ਤਿਆਰ ਕਰਨ ਦਾ 16 ਕਰੋੜ ਰੁਪਇਆ ਦੋ ਕੰਪਨੀਆਂ ਨੂੰ ਦਿੱਤਾ ਗਿਆ ਜਦਕਿ ਸਾਡਾ ਡਾਇਰੈਕਟਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਿੱਚ ਟੌਪ ਹੈਵੀ ਡਿਪਾਰਟਮੈਂਟ ਆ ਮਾਹਰ ਤੋਂ ਮਾਹਰ ਡਿਜ਼ਾਈਨਰ ਬੈਠੇ ਨੇ ਪਰ ਉਹਨਾਂ ਨੂੰ ਕੰਮ ਨਹੀਂ ਦਿੱਤਾ ਗਿਆ ਤੇ ਬਾਹਰੋਂ ਕੰਮ ਦੇ ਕੇ ਤੇ ਐਦਾਂ ਦੇ ਵੱਡੇ ਵੱਡੇ ਪਬਲਿਸਿਟੀ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਤਨਖਾਹਾਂ ਕਿਉਂ ਨਹੀਂ ਮਿਲ ਰਹੀਆਂ ਪੰਜਾਬ ਦੀ ਸਰਕਾਰ ਸਾਡੀਆਂ ਸਰਕਾਰੀ ਜ਼ਮੀਨਾਂ ਜਿਹਦੇ 'ਚ ਕੱਲ ਪੰਜਾਬ ਰਾਣਾ ਹਾਈ ਕੋਰਟ ਨੇ ਰੋਕ ਲਾਈ ਆ ਉਹ ਕੋ ਜਿਹੜਾ ਵੇਚਣ ਤੇ ਰੋਕਿਆ ਗਿਆ ਉਹ ਕਿਉਂ बिक ਰਹੀਆਂ ਨੇ ਕਿਉਂਕਿ ਇਹਨਾਂ ਨੇ ਇਸ ਤਰ੍ਹਾਂ ਦੀ ਠੱਗੀ ਠੋਰੀ ਸਾਰੇ ਦੇਸ਼ ਵਿੱਚ ਪਬਲਿਸਿਟੀ ਕਰਕੇ ਤੇ ਆਪਣਾ ਨਾਮ ਬਣਾਉਣਾ ਸੀ ਤੇ ਅੱਜ ਪਤਾ ਲੱਗਿਆ ਜੀ ਕਿ ਭਗਵੰਤ ਮਾਨ ਸਾਹਿਬ ਉਦਾਂ ਦਾ ਬਿਮਾਰ ਪਏ ਸੀ दारू ਪੀ ਕੇ ਸ਼ਹਿਰ ਹਸਪਤਾਲ 'ਚ ਫਰਜੀ ਸੀਸੀਆ ਕੀ ਸੀਗਾ ਹੁਣ ਪਤਾ ਲੱਗਿਆ ਜੀ 2 ਦਿਨ ਦੇ ਦੌਰੇ ਤੇ ਕੇਜਰੀਵਾਲ ਸਾਹਿਬ ਨੂੰ ਲੈ ਕੇ ਦਿੱਲੀਓ ਚੱਕਣਗੇ ਸਾਡੇ ਜਹਾਜ਼ ਤੇ ਉਹਨਾਂ ਨੂੰ ਗੁਜਰਾਤ ਚੋਣਾ ਦੇ ਵਾਸਤੇ ਲੈ ਕੇ ਜਾਇਆ ਜਾ ਰਿਹਾ ਮੈਨੂੰ ਲੱਗਦਾ ਇਦਾਂ ਦੇ ਬੋਰਡ ਅਵਸ਼ ਗੁਜਰਾਤ ਵਿੱਚ ਵੀ ਲਾਏ ਹੋਣੇ ਆ ਕਿਉਂਕਿ ਗੁਜਰਾਤ ਵਿੱਚ ਚੋਣਾ ਆ ਰਹੀਆਂ ਨੇ ਤੇ ਹੁਣ ਸਾਡਾ ਜਹਾਜ਼ ਜਾਊਗਾ ਗੁਜਰਾਤ ਕੇਜਰੀਵਾਲ ਸਾਹਿਬ ਨੂੰ ਪਹਿਲਾਂ ਦਿੱਲੀਓ ਚੱਕੂਗਾ ਫੇ ਗੁਜਰਾਤ ਜਾਊਗਾ ਫੇ ਗੁਜਰਾਤ ਤੋਂ ਵਾਪਸ ਕੇਜਰੀਵਾਲ ਸਾਹਿਬ ਨੂੰ ਛੱਡੂਗਾ ਭਗਵੰਤ ਮਾਨ ਨੂੰ ਸਿਰਫ ਇਸਤੇਮਾਲ ਕੀਤਾ ਜਾ ਰਿਹਾ ਵਾ ਤੇਜਰੀਵਾਲ ਨਾਰਮਲ ਫਲਾਈਟ 'ਚ ਵੀ ਜਾ ਸਕਦਾ ਪਰ ਉਹਨੂੰ ਥੋੜਾ ਸ਼ੋਸ਼ਾ ਚਾਹੀਦਾ ਸੁਪਰ ਵੀਵੀਆਈਪੀ ਕਲਚਰ ਚਾਹੀਦਾ ਸਾਡੇ ਪੰਜਾਬ ਦੇ ਵਿੱਚ ਕੋਈ ਦੁੱਖੀ ਉਦਘਾਟਨ ਕਰਨਾ ਹੁੰਦਾ ਪੰਜਾਬ ਦਾ ਹੈਲੀਕਾਪਟਰ ਪਹਿਲਾਂ ਦਿੱਲੀ ਆਉਂਦਾ ਕੇਜਰੀਵਾਲ ਸਾਹਿਬ ਨੂੰ ਚੱਕ ਕੇ ਪੰਜਾਬ ਲੈ ਜਾਂਦਾ ਉੱਥੇ ਇੱਕ ਛੋਟਾ ਜਿਹਾ ਫੀਤਾ ਕਟਾਉਂਦੇ ਪੋਗਸ ਤੇ ਵਾਪਸ ਇੱਥੇ ਛੱਡਣ ਆਉਂਦਾ ਔਰ ਕੇਜਰੀਵਾਲ ਸਾਹਿਬ ਲਈ ਪੰਜਾਬ ਦੇ ਵਿੱਚ ਮੋਹਾਲੀ 'ਚ ਜਿਹੜਾ ਵਿਕਾਸ ਭਵਨ ਕਰੋੜਾ ਰੁਪਏ ਲੈ ਕੇ ਲਾ ਕੇ ਪਹਿਲਾਂ ਉਹਨੂੰ ਰੇਨੋਵੇਟ ਕੀਤਾ ਗਿਆ ਤਾਂ ਕਿ ਜਰੀਵਾਲ ਸਾਹਿਬ ਨੂੰ ਤਕਲੀਫ ਨਾ ਹੋਵੇ ਹੈਲੀਕਾਪਟਰ ਦਾ ਹੈਲੀਪੋਰਟ ਹੈਲੀਪੈਡ ਬਿਲਕੁਲ ਵਿਕਾਸ ਭਵਨ ਮੁਹੱਲੇ ਦੇ ਵਿੱਚ ਨਾਲ ਮੋੜੇ ਬਣਾਤਾ ਤਾਂ ਕਿ ਉੱਥੋਂ ਉੱਡ ਸਕੇ ਆ ਅਖੋਤੀ ਆਮ ਆਦਮੀ ਨੇ ਮੇਰੇ ਵੀਰੋ ਇਸ ਕਰਕੇ ਅੱਜ ਮੇਰਾ ਫਰਜ਼ ਬਣਦਾ ਸੀ ਤੁਹਾਨੂੰ ਆ ਮੈਗਾ ਪਬਲਿਸਿਟੀ ਦਿਖਾਉਣ ਦਾ ਔਰ ਉਹ ਪਰੇ ਦੇਖ ਲਓ ਕਿੰਨਾ ਵੱਡਾ ਬੋਰਡ ਲੱਗਿਆ ਇਹ ਘੱਟੋ ਘਾਟ ਨਹੀਂ ਤਾਂ ਮੈਨੂੰ ਲੱਗਦਾ ਵਾ ਕਿ ਇਹ 50 ਫੁੱਟ ਲੰਬਾਈ ਤੋਂ ਜ਼ਿਆਦਾ ਬੋਰਡ ਨੂੰ ਉੱਤੇ ਲਾਈਟਾਂ ਦੇਖ ਸਕਦੇ ਹੋ ਤੁਸੀਂ ਤੇ ਰਾਤ ਨੂੰ ਵੀ ਜਗਮਗ ਕਰੇਗਾ ਔਰ ਇਹਦਾ ਇੱਕ ਬੋਰਡ ਦਾ ਲੱਖ ਰੁਪਿਆ ਕਰ ਦਿੰਦੇ ਤੁਸੀਂ ਅੰਦਾਜ਼ਾ ਲਾ ਲਓ ਸਾਰੇ ਦੇਸ਼ ਵਿੱਚ ਜਿਹੜੇ ਬੋਰਡ ਲੱਗੇ ਨੇ ਬਸ ਮੇਰਾ ਇਹ ਅੱਜ ਫਰ ਸੀਗਾ ਇਹਨਾਂ ਨੂੰ ਬਿਲਕੁਲ ਬੇਨਕਾਬ ਕਰਨਾ